ਦੇਸ਼ ਭਰ ਦੇ ਵਿੱਚ IPHONE16 ਦੀ ਸੇਲ ਆ ਜਿਹੜੀ ਉਹ ਸ਼ੁਰੂ ਹੋ ਚੁੱਕੀ ਆ। ਲੋਕ ਨੇ ਜਿਹੜੇ ਸਟੋਰਾਂ ਦੇ ਬਾਹਰ ਪਹੁੰਚ ਚੁੱਕੇ ਨੇ। ਸਟੋਰਾਂ ਦੇ ਬਾਹਰ ਵੱਡੀਆਂ ਵੱਡੀਆਂ ਲਾਈਨਾਂ ਨੇ ਜਿਹੜੀਆਂ ਉਹ ਲੱਗ ਚੁੱਕੀਆਂ ਨੇ। ਲੋਕ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਸਾਡੇ ਹੱਥ ਦੇ ਵਿੱਚ IPHONE16 ਆਵੇ। ਕਈ ਘੰਟਿਆਂ ਦੀ ਕੜੀ ਮੁਸ਼ੱਕਤ ਤੋਂ ਬਾਅਦ ਕਈ ਲੋਕਾਂ ਦੇ ਹੱਥ ਦੇ ਵਿੱਚ IPHONE16 ਜਿਹੜਾ ਆ ਚੁੱਕਿਆ ਤੇ ਕਈ ਲੋਕ ਹਾਲੇ ਵੀ ਮੁਸ਼ੱਕਤ ਕਰ ਰਹੇ ਨੇ, ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਉਹਨਾਂ ਦੇ ਹੱਥ ਦੇ ਵਿੱਚ IPHONE16 ਆਵੇ। ਤਾਂ ਅੱਜ ਪੂਰੇ ਦੇਸ਼ ਦੇ ਵਿੱਚ IPHONE16 ਦੀ ਸੇਲ ਆ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਸਟੋਰਾਂ ਦੇ ਬਾਹਰ ਵੱਡੀਆਂ ਵੱਡੀਆਂ ਲਾਈਨਾਂ ਨੇ ਜਿਹੜੀਆਂ ਉਹ ਲੱਗ ਚੁੱਕੀਆਂ ਨੇ। ਲੋਕ ਵੱਡੀ ਗਿਣਤੀ ਦੇ ਵਿੱਚ ਸਟੋਰਾਂ ਦੇ ਬਾਹਰ ਪਹੁੰਚ ਚੁੱਕੇ ਨੇ। ਇੱਕ ਤਰ੍ਹਾਂ ਇਹ ਵੀ ਕਹਿ ਸਕਦੇ ਹਾਂ ਕਿ ਸਟੋਰਾਂ ਦੇ ਬਾਹਰ ਲੋਕਾਂ ਦਾ ਹੜ੍ਹ ਆਇਆ ਹੋਇਆ, ਕਿਉਂਕਿ ਲੋਕ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ ਕਿ IPHONE16 ਕਦੋਂ ਉਹਨਾਂ ਦੇ ਹੱਥ ਦੇ ਵਿੱਚ ਆਵੇ। ਕਈ ਘੰਟਿਆਂ ਦੀ ਕੜੀ ਮੁਸ਼ੱਕਤ ਕਰ ਰਹੇ ਨੇ, ਵੱਡੀਆਂ ਵੱਡੀਆਂ ਲਾਈਨਾਂ ਦੇ ਵਿੱਚ ਲਾ ਕੇ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ। ਕਈ ਲੋਕਾਂ ਦੇ ਹੱਥ ਦੇ ਵਿੱਚ IPHONE16 ਆ ਚੁੱਕਿਆ ਤੇ ਕਈ ਲੋਕ ਹਾਲੇ ਵੀ ਇੰਤਜ਼ਾਰ ਦੇ ਵਿੱਚ ਲੱਗੇ ਹੋਏ ਨੇ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਦਿੱਲੀ ਤੇ ਮੁੰਬਈ ਦੀਆਂ, ਜਿੱਥੇ ਸਟੋਰਾਂ ਦੇ ਬਾਹਰ ਤੁਸੀਂ ਆਪ ਦੇਖ ਸਕਦੇ ਹੋ ਕਿ ਲੋਕਾਂ ਦਾ ਹੜ੍ਹ ਆ ਜਿਹੜਾ ਆਇਆ ਹੋਇਆ, ਕਿਉਂਕਿ ਅੱਜ IPHONE16 ਦੀ ਸੇਲ ਆ ਜਿਹੜੀ ਦੇਸ਼ ਭਰ ਦੇ ਵਿੱਚ ਸ਼ੁਰੂ ਹੋ ਚੁੱਕੀ ਹੈ, ਜਿਸ ਕਰਕੇ ਸਟੋਰਾਂ ਦੇ ਬਾਹਰ ਲੋਕਾਂ ਦਾ ਹੜ੍ਹ ਆ ਜਿਹੜਾ ਉਹ ਆਇਆ ਹੋਇਆ। ਲੋਕਾਂ ਨੂੰ ਵਿਆਹ ਜਿੰਨਾ ਚਾਅ ਜਿਹੜਾ ਉਹ ਚੜਿਆ ਹੋਇਆ। ਅਸੀਂ ਪਹਿਲਾਂ ਵੀ ਦੇਖਦੇ ਹਾਂ ਕਿ ਜਦੋਂ ਵੀ IPHONE ਦਾ ਕੋਈ ਨਵਾਂ ਮਾਡਲ ਲਾਂਚ ਹੁੰਦਾ ਤਾਂ ਉਸ ਤੋਂ ਬਾਅਦ ਲੋਕ ਬੇਸਬਰੀ ਦੇ ਨਾਲ ਉਸ ਦਾ ਇੰਤਜ਼ਾਰ ਕਰ ਰਹੇ ਨੇ, ਜਿਸ ਤੋਂ ਬਾਅਦ ਜਦੋਂ ਲਾਂਚ ਹੋ ਜਾਂਦਾ, ਸੇਲ ਸ਼ੁਰੂ ਹੋ ਜਾਂਦੀ ਹੈ, ਲੋਕ ਨੇ ਜਿਹੜੇ ਉਹ ਭੱਜ ਕੇ ਸਟੋਰਾਂ ਦੇ ਬਾਹਰ ਪਹੁੰਚਦੇ ਨੇ ਤੇ ਨਵੀਂ ਚੀਜ਼ ਨੂੰ ਹਾਸਲ ਕਰਦੇ ਨੇ। ਤਾਂ ਇਸੇ ਤਰ੍ਹਾਂ ਦੀਆਂ ਹੁਣ ਤਸਵੀਰਾਂ ਦਿੱਲੀ ਤੇ ਮੁੰਬਈ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸਟੋਰਾਂ ਦੇ ਬਾਹਰ ਲੋਕਾਂ ਦਾ ਹੜ੍ਹ ਆਇਆ ਹੋਇਆ। ਲੋਕ ਬੇਸਬਰੀ ਦੇ ਨਾਲ IPHONE16 ਦਾ ਇੰਤਜ਼ਾਰ ਕਰ ਰਹੇ ਨੇ ਕਿ IPHONE16 ਕਦੋਂ ਉਹਨਾਂ ਦੇ ਹੱਥ ਦੇ ਵਿੱਚ ਆਵੇ। ਕਈ ਲੋਕਾਂ ਨੂੰ IPHONE16 ਜਿਹੜਾ ਹਾਸਲ ਹੋ ਚੁੱਕਿਆ ਤੇ ਕਈ ਲੋਕ ਹਲੇ ਵੀ ਇੰਤਜ਼ਾਰ ਦੀਆਂ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ। ਵੱਡੀਆਂ ਵੱਡੀਆਂ ਲਾਈਨਾਂ ਨੇ ਜਿਹੜੀਆਂ ਸਟੋਰਾਂ ਦੇ ਬਾਹਰ ਨੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਤਾਂ ਕੰਪਨੀ ਨੇ ਚਾਰ ਫੋਨ ਨੇ ਜਿਹੜੇ ਉਹ ਲਾਂਚ ਕੀਤੇ ਨੇ, ਤਾਂ ਚਾਰਾਂ ਦੇ ਰੇਟ ਨੇ ਜਿਹੜੇ ਉਹ ਅਲੱਗ-ਅਲੱਗ ਰੱਖੇ ਹੋਏ ਨੇ। ਤਾਂ ਲੋਕ ਨੇ ਜਿਹੜੇ ਆਪਣਾ ਮਨਪਸੰਦਾ ਮਾਡਲ ਆ ਜਿਹੜਾ ਉਹ ਲੈਣ ਦੇ ਲਈ ਸਟੋਰਾਂ ਦੇ ਬਾਹਰ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ। ਭੀੜ ਤੁਸੀਂ ਆਪ ਦੇਖ ਸਕਦੇ ਹੋ ਕਿ IPHONE ਦਾ ਲੋਕਾਂ ਦੇ ਵਿੱਚ ਕਿੰਨਾ ਜ਼ਿਆਦਾ ਕਰੇਜ਼ ਆ, ਲੋਕ ਕਿਵੇਂ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ IPHONE16 ਦਾ ਕਿ ਕਦੋਂ IPHONE16 ਉਹਨਾਂ ਦੇ ਹੱਥ ਦੇ ਵਿੱਚ ਆਵੇ। ਤਾਂ ਪੂਰੇ ਦੇਸ਼ ਭਰ ਦੇ ਵਿੱਚ ਅੱਜ IPHONE16 ਦੀ ਸੇਲ ਆ ਜਿਹੜੀ ਉਹ ਸ਼ੁਰੂ ਹੋ ਚੁੱਕੀ ਆ। IPHONE16 ਦੀ ਸੇਲ ਸ਼ੁਰੂ ਹੁੰਦੇ ਸਾਰ ਹੀ ਸਟੋਰਾਂ ਦੇ ਬਾਹਰ ਲੋਕਾਂ ਦਾ ਹੜ੍ਹ ਆ ਚੁੱਕਿਆ ਹੈ। ਲੋਕ ਨੇ ਜਿਹੜੇ ਵੱਡੀਆਂ ਵੱਡੀਆਂ ਲਾਈਨਾਂ ਦੇ ਵਿੱਚ ਖੜੇ ਹੋਏ ਨੇ। ਅੱਜ ਸਵੇਰ ਤੋਂ ਹੀ ਲਗਾਤਾਰ ਦੇਖਿਆ ਜਾ ਰਿਹਾ ਹੈ ਕਿ ਲੋਕ ਨੇ ਜਿਹੜੇ ਸਟੋਰਾਂ ਦੇ ਬਾਹਰ ਖੜੇ ਹੋਏ ਨੇ, ਕਈ ਘੰਟਿਆਂ ਦੀ ਕੜੀ ਮੁਸ਼ੱਕਤ ਕਰ ਰਹੇ ਨੇ। ਕੜੀ ਮੁਸ਼ੱਕਤ ਤੋਂ ਬਾਅਦ ਕਈ ਲੋਕਾਂ ਦੇ ਹੱਥ ਦੇ ਵਿੱਚ IPHONE16 ਆ ਚੁੱਕਿਆ। ਲੋਕਾਂ ਦੇ ਚਿਹਰਿਆਂ ਤੇ ਬਹੁਤ ਜ਼ਿਆਦਾ ਖੁਸ਼ੀ ਆ, ਕਿਉਂਕਿ IPHONE ਦਾ ਕਰੇਜ਼ ਹੀ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਹੈ।